ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਇਸ ਜਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ।
ਬਹੁਤ ਬਹੁਤ ਧੰਨਵਾਦ Gurudwara Baba Kahan Singh Ji ਦੀ ਸਮੂਹ ਸੰਗਤਾਂ ਦਾ, ਗੁਰਬਖਸ਼ ਕਲੋਨੀ ਤੇ ਸਮੂਹ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਐਜੂਕੇਟ ਪੰਜਾਬ ਪ੍ਰੋਜੈਕਟ, ਜਿੱਥੇ 12 ਪਿੰਡ ਅਡਾਪਟ ਕੀਤੇ ਨੇ ਹੜ੍ਹ ਪੀੜਤਾਂ ਦੇ ਵਿੱਚ, ਉਹਨਾਂ ਦੇ ਵਿੱਚ ਆਹ ਸਹਿਯੋਗ ਜਾ ਰਿਹਾ। ਵਿੱਚ ਰਾਸ਼ਨ ਵੀ ਹੈ, ਵਿੱਚ ਕੱਪੜੇ ਵੀ ਨੇ, ਵਿੱਚ ਸੈਨੀਟਾਈਜ਼ਰ ਦੇ ਚਾਰ ਪੇਟੀਆਂ ਸੰਗਤਾਂ ਨੇ ਭੇਜੀਆਂ ਨੇ, ਕਿਉਂਕਿ ਅੱਜ ਬਹੁਤ ਉੱਥੇ ਲੋੜ ਹੈਗੀ ਹੈ ਸੈਨੀਟਾਈਜ਼ਰ ਦੀ, ਹੱਥ ਸਾਫ਼ ਕਰਨ ਦੀ।
1000%।
1000 ਬੋਟਲਸ ਹੈਗੀਆਂ ਸੈਨੀਟਾਈਜ਼ਰ ਦੀਆਂ। ਤੇ ਆਹ ਮੇਰੇ ਨਾਲ ਖੜ੍ਹੇ ਨੇ ਵੀਰ ਜੀ, ਖੜ੍ਹੇ ਨੇ ਪੰਜਾਬ ਸਿੰਘ ਜੀ, ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਨੇ, ਜਿਹੜੇ ਸੇਵਾ ਨਿਭਾ ਰਹੇ ਨੇ। ਤੇ ਬਹੁਤ ਬਹੁਤ ਧੰਨਵਾਦ ਹੈ ਐਜੂਕੇਟ ਪੰਜਾਬ ਦੇ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ, ਤੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹ ਸੇਵਾਵਾਂ ਨਿਭਾ ਰਹੇ ਨੇ। ਤੇ ਪੂਰੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਸੰਗਤਾਂ ਸੇਵਾ ਦਾ ਸਹਿਯੋਗ ਕਰ ਰਹੀਆਂ ਨੇ। ਦਾਸ ਪਟਿਆਲੇ ਤੋਂ ਬੋਲ ਰਿਹਾ ਤੇ ਪਟਿਆਲੇ ਦੇ ਸਮੂਹ ਸੰਗਤਾਂ ਜੋ ਵੀ ਇਸ ਕਾਰਜ ਦੇ ਵਿੱਚ ਆਪਣਾ ਤੇਲ ਫੁੱਲ ਦੇ ਰਹੀਆਂ ਨੇ, ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤਾਂ ਦਾ। ਆਓ ਆਪਾਂ ਮਿਲ ਕੇ, ਸਾਰਿਆਂ ਨੇ ਮਿਲ ਕੇ ਇਹ ਜਿਹੜੇ ਪਰਿਵਾਰ ਸਾਡੇ ਪਾਣੀ ਦੀ ਬਾੜ ਥੱਲੇ ਆਏ ਨੇ ਤੇ ਇਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ, ਉਹਨਾਂ ਨੂੰ ਸਟੈਂਡ ਕਰਨ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਮੇਰੀ ਆਵਾਜ਼ ਸੁਣ ਰਹੇ ਹੋ, ਜਿਨ੍ਹਾਂ ਨੇ ਸਹਿਯੋਗ ਅਜੇ ਤੱਕ ਨਹੀਂ ਪਾਇਆ, ਜੋ ਵੀ ਤਿਲ ਫੁੱਲ ਸਹਿਯੋਗ ਤੁਸੀਂ ਪਾ ਸਕਦੇ ਹੋ, ਤੁਹਾਡਾ ਦਿੱਤਾ ਤਿਲ ਫੁੱਲ ਸਹਿਯੋਗ ਉਹਨਾਂ ਦੇ ਡੋਰ ਟੂ ਡੋਰ ਤੱਕ ਸਾਡੀ ਟੀਮ ਪਹੁੰਚਾ ਕੇ ਆ ਰਹੀ ਹੈ। ਜਿਹੜੇ ਵੀ ਜਾ ਰਹੇ ਉਹ ਪਹੁੰਚਾ ਕੇ ਆ ਰਹੇ ਆ। ਸੋ ਆਪਾਂ ਸਾਰੇ ਮਿਲ ਕੇ ਹੱਲਾ ਮਾਰੀਏ, ਉਹ ਆਪਣੇ ਭੈਣ ਭਰਾ ਜਿਹੜੇ ਪਾਣੀ ਦੀ ਬਾੜ 'ਚ ਆਏ ਨੇ, ਉਹਨਾਂ ਨੂੰ ਫਿਰ ਖੜ੍ਹਾ ਕਰਨਾ ਹੈ। ਸੋ ਬਹੁਤ ਬਹੁਤ ਧੰਨਵਾਦ। ਆਹ ਵੀਰ ਜੀ ਖੜ੍ਹੇ ਨੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਸ਼ਨ ਨਗਰ ਦੀਆਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ।
ਉਹ ਬੇਟਾ।
ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਸਾਰੇ ਪਰਿਵਾਰਾਂ ਨੂੰ ਸਤਿਗੁਰੂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਆਪਣੇ ਦਰ ਦੀਆਂ ਸੇਵਾਵਾਂ ਆਪ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ ਸਭਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵੇ ਆਪਣਾ, ਹਉ ਦਿਲ ਬਲਿਹਾਰੇ ਜਾ।